ਲਈਏ ਫਿਰ ਰੱਬ ਦਾ ਨਾਂ?
ਹਾਂ ਜੀ।
ਹੁਣ ਤਾਂ ਉਹ ਕੋਈ ਹਾਸੇ ਜਿਹੀ ਵਾਲੀ ਤੋਰੀਏ ਪਹਿਲਾਂ ਤਾਂ, ਹੈ ਨਾ?
ਸੁਣਾ ਬਾਪੂ ਹਾਸੇ ਵਾਲੀ ਕੋਈ।
ਜਿਵੇਂ ਪਹਿਲਾਂ ਭਾਈ ਤੁਰ ਕੇ ਦੇ ਰਾਹ ਹੁੰਦੇ, ਡੰਡੀਆਂ ਜੀ ਹੁੰਦੀਆਂ, ਗੱਡੇ ਦਾ ਰਾਹ ਤਾਂ ਕਿਤੇ ਕਿਤੇ ਹੁੰਦਾ, ਰੇਤਿਆਂ ਦੇ ਰਾਹ ਤੇ ਕਿ ਡੰਡੀਆਂ 'ਚ ਹੀ ਲੋਕ ਜਾਂਦੇ ਕਰਦੇ।
ਅੱਛਾ ਜੀ।
ਤੁਰ ਕੇ ਆਉਂਦੇ, ਤੁਰ ਕੇ ਜਾਂਦੇ, ਵਿਆਹ ਸ਼ਾਦੀ ਨੂੰ ਵੀ ਤੁਰ ਕੇ ਜਾਂਦੇ।
ਠੀਕ ਹੈ।
ਅੱਛਾ, ਕਿਸੇ ਪਰਿਵਾਰ ਨੂੰ ਆ ਗਿਆ ਵਿਆਹ, ਅੱਗੇ ਕੀ ਕਰਦੇ, ਨਾਲ ਸ਼ਰੀਕੇ ਦੇ ਨੂੰ ਵੀ ਲੈ ਜਾਂਦੇ।
ਅੱਛਾ।
ਹਾਂ, ਦੋ ਚਾਰ ਘਰ ਇਕੱਠੇ ਹੋ ਕੇ ਜਾਂਦੇ ਵੀ ਆਪਾਂ ਭਾਈ ਵਿਆਹ ਜਾਣਾ ਗਾ, ਤੁਸੀਂ ਸਾਡੇ ਨਾਲ ਜਾਇਓ, ਜਿੱਥੇ ਤੁਹਾਡੇ ਆਇਆ ਅਸੀਂ ਤੁਹਾਡੇ ਨਾਲ ਵਗ ਜਾਂਗੇ।
ਠੀਕ ਹੈ ਗੱਲ।
ਵਿਆਹ ਦੀ ਖੁਸ਼ੀ ਨਾਲ ਜਿਹੜੇ ਦੋ ਚਾਰ ਬੁੜੀਆਂ ਹੋ ਗਈਆਂ, ਪੰਜ ਚਾਰ ਜਵਾਕ ਹੋ ਗਏ, ਇੱਕ ਦੋ ਸਿਆਣੇ ਬੰਦੇ ਹੋ ਗਏ, ਐਂ ਰਲ ਕੇ ਜੇ ਵਿਆਹ ਜਾਂਦੇ।
ਅੱਛਾ ਜੀ।
ਉਹ ਡੰਡੀ ਡੰਡੀ ਵਿਆਹ ਤੁਰੇ ਜਾਂਦੇ ਨੇ। ਹਾਂ। ਕਿਸੇ ਕੋਲੇ ਝੋਲਾ ਹੈਗਾ, ਕਿਸੇ ਕੋਲੇ ਗਾਠੜੀ ਹੈਗੀ, ਕੋਈ ਜਵਾਕ ਊਂ ਤੁਰਿਆ ਜਾਂਦਾ ਹੈ। ਹੱਸਦੇ ਖੇਡਦੇ ਜਵਾਕ ਤੁਰੇ ਜਾਂਦੇ ਨੇ, ਮੂਹਰੇ ਬੰਦੇ ਨੇ, ਮਗਰ ਬੁੜੀਆਂ ਨੇ, ਗੱਲਾਂ ਬਾਤਾਂ ਕਰਦਿਆਂ ਤੁਰੀਆਂ ਜਾਂਦੀਆਂ ਨੇ।
ਅੱਛਾ ਜੀ।
ਗਾਹਾਂ ਆ ਗਿਆ ਫੱਗਣ ਜੇ ਦਾ ਮਹੀਨਾ। ਫੱਗਣ ਚੇਤ 'ਚ ਹੀ ਵਿਆਹ ਹੁੰਦੇ ਨੇ ਜ਼ਿਆਦੇ।
ਹਾਂ।
ਫੱਗਣ ਜੇ ਦਾ ਮਹੀਨਾ ਤੇ ਉਹ ਪਹਿਲਾਂ, ਉਦੋਂ ਬਾਅਦ ਸਮਝ ਲਓ ਜਿਹੜੀਆਂ ਹਾੜੀਆਂ ਹੂੜੀਆਂ ਹੁੰਦੀਆਂ ਅੱਗੇ ਕੱਤੇ 'ਚ ਬੀਜਦੇ, ਕੱਤੇ 'ਚ ਬੀਜ ਕੇ ਚੱਲ ਕੋਈ ਮੱਘਰ 'ਚ ਵੀ ਬੀਜ ਲੈਂਦਾ, ਉਹ ਫੱਗਣ ਵੇਲੇ ਨੂੰ ਸਰਮਾਂ ਤਾਕੜੀਆਂ ਹੋ ਜਾਂਦੀਆਂ।
ਅੱਛਾ ਜੀ।
ਛੋਲੇ ਤੇ ਕਣਕ ਦੇਖ ਲੈ ਮਾੜਾ ਜਿਹਾ ਵੱਟ ਤੇ ਰਹਿ ਜਾਂਦੀ।
ਠੀਕ ਹੈ।
ਹੁਣ ਸੁਹਾਗਾ ਅਗਲੇ ਨੇ ਜਦੋਂ ਹਾੜੀ ਬੀਜੀ ਤੀ, ਉਹ ਡੰਡੀ ਦੇ ਲਵੇ ਕਿਤੇ ਵੱਟ ਤੇ ਧਰਤਾ ਵੀ ਚੱਲ ਇੱਧਰ ਵਾਹਣ ਦੇ ਵਿੱਚ ਤਾਂ ਫਿਰ ਸੂਤ ਨਹੀਂ ਨਾ ਹੁੰਦਾ, ਬੀਜ ਦਾ ਹੁੰਦਾ, ਵੀ ਵੱਟ ਤੇ ਧਰ ਦੇਣਾ, ਦੋ ਇੱਟਾਂ ਧਰਤੀਆਂ ਥੱਲੇ ਵੀ ਸਿਉਂਖ ਨਹੀਂ ਲੱਗੂਗੀ।
ਠੀਕ ਹੈ।
ਹੁਣ ਬੁੜੀਆਂ ਦਾ ਭਾਈ ਵਿਆਹ ਜਾਂਦੀਆਂ ਦਾ ਮਨ ਖਿੜਿਆ ਹੋਇਆ ਤੇ ਹੌਸਲਾ ਵਿਆਹ ਦਾ, ਗੱਲ ਪੂਰੀ ਔੜੇ। ਜਦੋਂ ਮਨ ਖਿੜਿਆ ਹੁੰਦਾ ਨਾ, ਫਿਰ ਉਹ ਤਾਂ ਜਾਂਦੇ ਜਾਂਦੇ ਗੱਲਾਂ ਹੋਰ ਹੀ ਬਣਾਉਣ ਲੱਗ ਜਾਂਦੇ ਨੇ।
ਸਹੀ ਗੱਲ ਹੈ ਜੀ।
ਤਾਂ ਬੁੜੀਆਂ ਕਹਿੰਦੀਆਂ ਦੇਖ ਕੇ ਸੁਹਾਗੇ ਨੂੰ, ਇੱਕ ਬੁੜੀ ਕਹਿੰਦੀ, "ਦੋ ਲੰਮ ਤਲੰਮੇ ਪਏ ਕੁੜੇ ਨੀ, ਦੋ ਲੰਮ ਤਲੰਮੇ।" ਉਹ ਦੋ ਫੱਟ ਤੇ ਗਏ ਉਹਨਾਂ ਦਾ। ਉਹ ਕਹਿੰਦੀਆਂ, ਆਪਾਂ ਗੀਤ ਬਣਾ ਕੇ ਚੱਲਾਂਗੇ। ਵੀ ਜਾਂਦੀਆਂ ਜਾਂਦੀਆਂ ਕਹਿੰਦੀਆਂ, ਪਹਿਲਾਂ ਤਾਂ ਇਹਦਾ ਬਣਾ ਲਓ ਕਿ ਸੁਹਾਗੇ ਦਾ।
ਠੀਕ ਹੈ।
ਦੋ ਲੰਮ ਤਲੰਮੇ ਪਏ ਕੁੜੇ, ਦੋ ਲੰਮ ਤਲੰਮੇ। ਚੱਲ ਭਾਈ, ਉਹ ਜਦੋਂ ਆਏ ਬੋਲਣ ਲੱਗ ਗਈਆਂ, ਮਿਰਗ ਬੈਠੇ ਤੇ ਗੇ ਕਿਤੇ ਸਰ੍ਹੋਂ 'ਚ। ਮਿਰਗਾਂ ਨੇ ਆਖਿਆ ਵੀ ਕੋਈ ਸ਼ਿਕਾਰੀ ਆ ਗਏ ਜਿਹੜੇ ਬੋਲਦੇ ਨੇ। ਮਿਰਗਾਂ ਨੇ ਮਾੜੀ ਜਿਹੀ ਨੀਵੀਂ ਜਿਹੀ ਪਾ ਕੇ ਉਹ ਸਰ੍ਹੋਂ ਜਿਹੀ ਦੇ ਵਿੱਚ ਗਾਹਾਂ ਨੂੰ ਹੋ ਚੱਲੇ।
ਅੱਛਾ ਜੀ।
ਉਹ ਉਹਨਾਂ ਦੀ ਨਿਗਾਹ ਪੈ ਗਈ, ਜਿਵੇਂ ਹੁਣ ਇੱਥੇ ਆਹ ਬਾਜਰੇ ਜਿਹੇ 'ਚ ਇੱਧਰ ਨੂੰ ਜਾਵੇ ਜਾਨਵਰ, ਆਪਣੀ ਨਿਗਾਹ ਪੈ ਜੇ। ਉਹ ਦੂਜੀ ਬੋਲਦੀ ਐ, ਦੋ ਕਹਿੰਦੀ ਕੋਡੇ ਕੋਡੇ ਜਾਣ ਕੁੜੇ ਨੀ ਦੋ ਕੋਡੇ ਕੋਡੇ। ਉਹ ਹੁਣ ਕੋਡੇ ਕੋਡੇ, <laughs> ਮਿਰਗ ਤਾਂ ਕੋਡੇ ਕੋਡੇ ਜਾਣੇ ਐ ਲੁਕ ਕੇ ਜੇ। ਉਹ ਜਦੋਂ ਭਾਈ ਮਿਰਗਾਂ ਨੇ ਐਂ ਸੁਣਿਆ ਵੀ ਇਹ ਤਾਂ ਜਮੀ ਕੋਲੇ ਆ ਕੇ ਬੋਲੀ ਜਾਂਦੇ ਨੇ, ਉਹ ਭਾਈ ਭੱਜ ਲਏ। ਭੱਜ ਲਏ, ਛਾਲਾਂ ਲੱਗ ਗਏ ਮਾਰਨ। ਉਹ ਕਹਿੰਦੀ ਆ, ਮਿਰਗ ਸਲੰਗੀ ਜਾਣ ਕੁੜੇ ਨੀ ਦੋ ਮਿਰਗ ਸਲੰਗੀ। ਤੇ ਵੀ ਭੱਜੇ ਜਾਂਦੇ ਨੇਗੇ। ਚੱਲ ਭਾਈ ਗੀਤ ਬਣਾ ਕੇ ਆ ਗਈਆਂ, ਦੋ ਤਿੰਨ ਗੇਲਾਂ ਆਉਂਦੀਆਂ ਨੇ ਹੋਰ ਗਾ ਲਿਆ, ਐਨ ਬਣਾ ਲਈ ਗੀਤ ਦਿੱਤਾ ਐ ਵੀ ਗੀਤ ਠੀਕ ਐ। ਅੱਛਾ, ਅੱਗੇ ਜੰਨ ਰਹਿੰਦੀ ਹੁੰਦੀ 3 ਦਿਨ। ਜਿਵੇਂ ਅੱਜ ਆਉਣਾ, ਸਵੇਰੇ ਰਹਿਣਾ, ਪਰਸੋਂ ਨੂੰ ਆਨੰਦ ਕਾਰਜ ਹੋਣੇ, ਫੇਰ ਵਿਦਾ ਹੁੰਦੇ। ਮੇਲ ਰਹਿੰਦਾ 5 ਦਿਨ। ਕਿਉਂ ਜੇ ਅੱਜ ਜੰਨ ਆਉਣੀ ਐ ਤਾਂ ਮੇਲ ਤਾਂ ਇੱਕ ਦਿਨ ਪਹਿਲਾਂ ਹੀ ਆਊ।
ਹਾਂ ਜੀ।
ਜਿੱਦੇ ਜੰਨ ਵਿਦਾ ਹੋਣੀ ਐ, ਉਦੇ ਮੇਲ ਰਹਿ ਕੇ ਉਦੋਂ ਦੂਏ ਦਿਨ ਦੇਖ ਲੈ ਵਿਦਾ ਮੇਲ ਹੋਊਗਾ।
ਹਾਂ।
ਚਾਹੇ ਕਿਸੇ ਮੁੰਡੇ ਦੀ ਜੰਨ ਜਾਣੀ ਐ, ਚਾਹੇ ਧੀ ਦੀ ਆਉਣੀ ਐ, 3 ਦਿਨ ਤਾਂ ਜੰਨ ਦਾ ਕੰਮ ਹੁੰਦਾ, 5 ਦਿਨ ਮੇਲ ਦਾ ਹੁੰਦਾ।
ਠੀਕ ਹੈ ਜੀ। ਠੀਕ ਹੈ।
ਤੇ ਜਿਹੜੇ ਹੁੰਦੇ ਕੜਾਹੀ ਵਾਲੇ ਸ਼ਰੀਕਾ ਕਬੀਲਾ, ਉਹਨਾਂ ਦਾ ਹੁੰਦਾ 8-9 ਦਿਨ।
ਠੀਕ ਹੈ।
ਉਹ ਇੱਕ ਦਿਨ ਤਾਂ ਪਹਿਲਾਂ ਭਾਂਡਾ ਟੀਂਡੇ ਇਕੱਠਾ ਕਰਦੇ, ਦੂਏ ਦਿਨ ਕੜਾਹੀ ਚੜ੍ਹਾਉਂਦੇ, ਤੀਏ ਦਿਨ ਰੋਟੀ ਹੋ ਜਾਂਦੀ ਜਿੱਦੇ ਮੇਲ ਆਉਂਦਾ। ਤੇ ਫਿਰ ਬਰਾਤ ਜਿੱਦੇ ਜਾਂਦੀ, ਬਰਾਤ ਆ ਕੇ ਦੂਏ ਦਿਨ ਮੇਲ ਵਿਦਾ ਹੁੰਦਾ, ਤੀਜੇ ਦਿਨ ਫੇਰ ਉਹ ਭਾਂਡੇ ਸਾਂਭਦੇ, ਭਾਂਡੇ ਭੂੰਡੇ ਸਾਂਭ ਕੇ ਫਿਰ ਕਿਤੇ ਚੌਥੇ ਦਿਨ ਉਹ ਸਕੇ ਸਕੇਲੇ ਆਪਣੋ ਆਪਣੇ ਘਰਾਂ ਦਾ ਕੰਮ ਕਰਦੇ, ਉਹ 9 ਦਿਨ ਰਹਿੰਦੇ। ਜਦੋਂ ਭਾਈ ਫੱਗਣ ਜਿਹੇ ਦਾ ਮਹੀਨਾ ਤੇ ਕੁਛ ਤਾਂ ਅੰਦਰ ਪੈ ਗਏ ਬੁੜੀਆਂ ਠੇਰੀਆਂ, ਨਿਆਣੇ ਜਵਾਕ ਵੀ ਚੱਲ ਅਜੇ ਠੰਡ ਜਿਹੀ ਐ। ਕੁਛ ਨੌਜਵਾਨ ਜੇ ਅੱਗੇ ਭੀੜੇ ਜਿਹੇ ਘਰ ਹੁੰਦੇ, ਬੀਹੀ 'ਚ ਵੀ ਮੰਜੇ ਡਾਹ ਲੈਂਦੇ। ਤੇ ਬੀਹੀ 'ਚ ਡਾਹ ਲੈਂਦੇ, ਬੁੜੀਆਂ ਠੇਰੀਆਂ ਕੋਈ ਕੋਠੇ ਕੂਠੇ ਤੇ ਪੈ ਜਾਂਦੀਆਂ। ਹੁਣ ਉਹ ਬੁੜੀਆਂ ਜਿਹੜੀਆਂ ਨੇ ਗੀਤ ਬਣਾਈਆਂ ਸੀ, ਉਹ ਪਈਆਂ ਕੋਠੇ ਤੇ। ਉਹ ਕਹਿੰਦੀਆਂ, ਲੈ ਭੈਣੇ ਹੁਣ ਗੀਤ ਆਪਾਂ ਲਾ ਲਈਏ ਉਹ। ਉਹ ਕਹਿੰਦੀਆਂ, ਹਾਂ ਭੈਣੇ ਲਾ ਫਿਰ, ਹੁਣ ਆਪਾਂ ਤਾਂ ਮਸਾਂ ਜੋੜ ਕੇ ਲਿਆਂਦੇ ਨੇ, ਇਹ ਤਾਂ ਹੁਣ ਲਾਉਣ ਖਾਤਰ ਹੀ ਰਹੇ, ਆਪਾਂ ਤਾਂ ਗਾਈਏ ਗੀਤ। ਉਹ ਹੁਣ ਗੀਤ ਗਾਉਣ ਦੀ ਤਿਆਰੀ ਕਰਦੀਆਂ ਨੇ। ਉੱਧਰੋਂ ਚੋਰਾਂ ਨੇ ਐਂ ਸੋਚ ਲਿਆ ਵੀ ਨਾ ਤਾਂ ਸੁਭਾਤ 'ਚ ਜਾ ਕੇ, ਕੱਚੀਆਂ ਸੁਭਾਤਾਂ ਹੁੰਦੀਆਂ, ਵੀ ਜੇ ਸੂਤ ਲੱਗਿਆ ਝੋਲਾ ਲੱਡੂਆਂ ਦਾ ਵੀ ਭਰਾਂਗੇ।
ਤੇ ਨਾਲੇ ਵੀ ਬੁੜ੍ਹੀਆਂ ਠੇਰੀਆਂ ਪਈਆਂ ਹੋਣਗੀਆਂ, ਕਿਸੇ ਦੀ ਟੂਮ ਟਾਕੀ ਵੀ ਲਾਹ ਲਾਂਗੇ। ਅੱਛਾ, ਅੱਗੇ ਮੁੰਡੇ ਖੁੰਡੇ ਕਾਂਠੇ ਪਾਉਂਦੇ, ਵੀ ਜੇ ਕੋਈ ਸ਼ਰਾਬੀ ਜਿਹਾ ਪਿਆ ਹੋਇਆ ਕਾਂਠੇ ਕੂੰਠੇ ਵਾਲਾ, ਹਾਂ, ਕੜੇ ਛਾਂਪ ਵਾਲਾ, ਉਹ ਵੀ ਹੱਥ ਫੇਰ ਲਾਂਗੇ। ਉਹ ਤਾਂ ਭਾਈ ਮੰਜਿਆਂ ਦੇ ਥੱਲੇ ਵੜ ਗਏ। ਮੰਜਿਆਂ ਦੇ ਉਹ ਥੱਲੇ ਵੜੇ, ਵੀ ਥੱਲੇ ਦੀ ਜਿਹੜੇ ਉਹ ਬਾਰ ਜਿਹੇ 'ਚ ਪਏ ਤੇ, ਬੀਹੀ ਜਿਹੀ 'ਚ ਪਏ ਤੇ। ਹੁਣ ਅਗਲੇ ਨੂੰ ਕੀ ਹੈ ਵੀ ਕੋਈ ਜਵਾਕ ਖੇਡਦੇ ਹੋਣਗੇ। ਕੋਈ ਕਹਿੰਦਾ ਚੱਲ ਕਿਸੇ ਪਾਸੋਂ ਕੋਈ ਹੋਰ ਸਕੀਰੀ ਚੋਂ ਆਇਆ ਹੋਊ, ਆਪਾਂ ਨੂੰ ਕੀ ਪਤਾ ਹੈ। ਵੀ ਨਹੀਂ ਸਿਆਣ ਜਿਉਂਦੀ, ਜੇ ਕਿਸੇ ਦੀ ਨਿਗਾਹ ਵੀ ਪੈ ਗਈ, ਬੋਲਿਆ ਕੋਈ ਨਾ। ਉਹਨਾਂ ਨੇ ਗੀਤ ਗਾਤਾ। ਕਹਿੰਦੀ, ਦੋ ਲੰਮ ਤਲੰਮੇ ਪਏ ਕੁੜੇ ਨੀ, ਦੋ ਲੰਮ ਤਲੰਮੇ ਪਏ ਤੇ ਚੋਰ। ਅੱਛਾ। ਉਹ ਚੋਰਾਂ ਨੇ ਆਖਿਆ ਵੀ ਬੜਾ ਪੰਗਾ ਹੋਇਆ, ਕੋਠੇ ਵਾਲੀਆਂ ਬੁੜੀਆਂ ਨੂੰ ਲੱਗ ਗਿਆ ਪਤਾ ਵੀ ਜੇ ਇਹ ਬੰਦੇ ਉੱਠ ਖੜ੍ਹੇ, ਆਪਾਂ ਨੂੰ ਮਾਰ ਮਾਰ ਮੁੱਕਿਆਂ ਆਪਾਂ ਨੂੰ ਮਾਰ ਦੇਣਗੇ। ਵੀ ਉਹਨੇ ਇਸ਼ਾਰਾ ਕਰਿਆ ਦੂਏ ਨੂੰ, ਕਹਿੰਦਾ ਪੁੱਠੇ ਹੀ ਮੁੜ ਪੈ, ਪਿਆ ਪਿਆ ਹੀ। ਉਹ ਪਏ ਪਏ ਜੋ ਪੁੱਠੇ ਮੁੜੇ, ਉਹ ਦੋ ਗੱਲਾਂ ਤਾਂ ਕਹਿਣੇ ਤੇ, ਦੋ ਲੰਮ ਤਲੰਮੇ ਪਏ ਕੁੜੇ ਨੀ, ਦੋ ਲੰਮ ਤਲੰਮੇ। ਉਹ ਭਾਈ ਮੰਜਿਆਂ ਦੇ ਥੱਲੋਂ ਨਿਕਲ ਕੇ ਫਿਰ ਮਾੜੇ ਜਿਹੇ ਕੋਡੇ ਕੋਡੇ ਭੱਜ ਲਏ। ਉਹ ਕਹਿੰਦੀ, ਕੋਡੇ ਕੋਡੇ ਜਾਣ ਕੁੜੇ ਨੀ, ਦੋ ਕੋਡੇ ਕੋਡੇ।
ਫਿਰ ਜਮੀ ਯਕੀਨ।
ਉਹ ਜਮੀ ਯਕੀਨ ਹੋ ਗਿਆ, ਲੈ ਵੀ ਕਹਿੰਦੇ ਹੁਣ ਤਾਂ ਜਮਾਂ ਪਤਾ ਲੱਗ ਗਿਆ, ਹੁਣ ਤਾਂ ਸਿੱਧੇ ਹੀ ਭੱਜ ਲੈ।
ਭੱਜ ਲੈ।
ਹਾਂ। ਉਹ ਸਿੱਧੇ ਭੱਜ ਲਏ। ਉਹ ਤੀਜਾ ਲਫ਼ਜ਼ ਆ ਗਿਆ, ਮਿਰਗ ਸਲੰਗੀ ਜਾਣ ਕੁੜੇ ਨੀ, ਦੋ ਮਿਰਗ ਸਲੰਗੀ। ਉਹ ਉਦੋਂ ਜ਼ਿਆਦੇ ਭੱਜ ਲਏ। ਉਹ ਤਾਂ ਮੰਨ ਕੇ ਚੱਲ ਕਿਲੋ 2 ਮੀਟਰ, ਕਿਲੋਮੀਟਰ ਤੱਕ ਤਾਂ ਖੜ੍ਹੇ ਹੀ ਨਾ ਭਾਈ ਕੱਚੇ ਰਾਹ 'ਚ, ਜਿੱਧਰ ਨੂੰ ਸੂਤ ਲੱਗਿਆ ਫਸਲਾਂ ਵਿੱਚ ਦੀ ਭੱਜ ਗਏ। ਵੀ ਆਪਾਂ ਲੁਕ ਜਾ ਫਸਲਾਂ 'ਚ, ਵੀ ਇਹ ਤਾਂ ਆਉਣਗੇ ਹੁਣ, ਮੇਲ ਦੇ ਵਿੱਚ ਬੰਦੇ ਨੇ ਜ਼ਿਆਦੇ। ਖਬਰ ਹੈ ਕੋਈ ਕਿਹੇ ਜਿਹੇ ਤੱਤ ਦਾ ਬੰਦਾ, ਕੋਈ ਕਿਹੇ ਜਿਹੇ ਦਾ, ਮਾਰਨਗੇ ਡੰਡੇ ਆਪਣੇ।
ਭੀੜ ਦੀ ਮਾਰ ਬੁਰੀ।
ਹਾਂ, ਉਹ ਤਾਂ ਭਾਈ ਉਹਨਾਂ ਦੇ ਗੀਤਾਂ ਨੇ ਨਾ ਤਾਂ ਲੱਡੂ ਬਚਾ ਤੇ ਚੱਕਣ ਤੋਂ, ਨਾ ਇਹ ਟੂਮਾਂ ਬਚਾਤੀਆਂ। ਕਿਸੇ ਦੀ ਜੇਬ 'ਚ ਪੈਸੇ ਵੀ ਹੁੰਦੇ ਭਾਈ, ਪੈਸੇ ਵੀ ਕੱਢ ਲੈਂਦੇ ਅੱਵਲ, ਨਾ ਇਹ ਪੈਸੇ ਬਚ ਗਏ। ਐਂ ਕਿਤੇ ਬੁੜੀਆਂ ਦਾ ਦਿਮਾਗ ਨਾ ਇਹ ਵੀ ਕੰਮ ਕਰ ਜਾਂਦਾ ਹੈਗਾ।
ਠੀਕ ਹੈ ਜੀ ਗੱਲ।
ਹੈਂ, ਜੇ ਆਪਾਂ ਕਹੀਏ ਇਕੱਲਾ ਬੁੜੀਆਂ ਦਾ ਦਿਮਾਗ ਘੱਟ ਹੈ, ਨਹੀਂ, ਬੁੜੀਆਂ ਦਾ ਦਿਮਾਗ ਵੀ ਕਿਤੇ ਵਧੀਆ ਕੰਮ ਕਰ ਜਾਂਦਾ, ਬੰਦੇ ਨਾਲੋਂ ਵੀ ਮੂਹਰੇ ਲੰਘ ਜਾਂਦੀਆਂ ਨੇ, ਹੈ ਨਾ?
ਸਹੀ ਗੱਲ ਹੈ ਜੀ।
ਤੇ ਹੁਣ ਆਪਾਂ ਕੋਈ ਮਾੜੀ ਮੋਟੀ ਗਿਆਨ ਜਿਹੇ ਦੀ ਵੀ ਗੱਲ ਕਰ ਲਈਏ।
ਬਾਪੂ, ਹਾਂ।
ਹੈਂ?
ਸੁਣਾ, ਸੁਣਾ ਬਾਪੂ।
ਜਿਹੜੇ ਰੌਲਿਆਂ ਦੀ ਗੱਲ ਪੁੱਛਦੇ ਹੋ, ਰੌਲੇ ਅਸਲੀ ਸਾਰੇ ਤਮਾ ਦੇ ਨੇ।
ਹਾਂ ਜੀ।
ਜਿਹੜੀ ਤਮਾ ਹੈ ਨਾ, ਜਦੋਂ ਆਪਾਂ ਨੂੰ ਤਮਾ ਵੱਧ ਗਈ, ਆਪਾਂ ਧਰਤੀ ਨੂੰ ਵੀ ਕਹਾਂਗੇ ਵੀ ਭਾਈ ਤਾਂ ਮੰਨ ਆਪਾਂ ਇੱਕੋ ਜਿਹੇ ਹੁੰਦੇ, ਚਾਹੇ ਦੋ ਨੇ, ਚਾਹੇ ਚਾਰ ਨੇ।
ਹਾਂ ਜੀ।
ਜੇ ਆਪਾਂ ਨੂੰ ਚਾਰ ਭਾਈ ਆ, ਮੰਨ ਕੇ ਚੱਲ 20 ਕਿੱਲੇ ਵਾਹਣ ਹੈ, ਪੰਜ ਪੰਜ ਆ ਗਏ।
ਹਾਂ ਜੀ।
ਤਾਂ ਉਹ ਜਿਹੜੀ ਤਮਾ ਨਾ, ਉਹਨਾਂ 'ਚ ਆਪ 'ਚ ਤਮਾ ਵੜ ਗਈ। ਉਹ ਕਹਿੰਦਾ, ਯਾਰ ਇਹਦੇ ਕੋਲੇ ਵਾਹਣ ਚੰਗਾ ਆ ਗਿਆ, ਮੇਰੇ ਕੋਲੇ ਮਾੜਾ।
ਹਾਂ।
ਚੱਲ ਮਾੜੇ ਚੰਗੇ ਤੋਂ ਇਲਾਵਾ ਫਿਰ ਜਿੱਦਣ ਲੱਗ ਜਾਂਦੇ ਨੇ। ਫਿਰ ਉਹ ਵੱਟਾਂ ਦਾ ਵੀ ਮੇਰੇ ਕੋਲੇ ਵੱਧ ਚਾਹੀਦਾ, ਮੇਰੇ ਕੋਲੇ ਬਾਪੂ ਵਾਲੀ ਢੇਰੀ ਚਾਹੀਦੀ ਹੈ, ਮੇਰੇ ਕੋਲੇ ਬੇਬੇ ਵਾਲੀ ਚਾਹੀਦੀ ਹੈ, ਮੇਰੇ ਕਣੀ ਬੇਬੇ ਹੈ, ਮੇਰੇ ਕਣੀ ਬਾਪੂ ਹੈ, ਵੀ ਮੈਨੂੰ ਉਹ ਢੇਰੀ ਚਾਹੀਦੀ ਹੈ। ਤਮਾ ਨਾਲ ਫਿਰ ਉਹ ਜਿਦਾਈਆਂ ਪੈਂਦੀਆਂ, ਰੌਲੇ ਪੈਂਦੇ ਨੇ। ਜਾਂ ਕਿਸੇ ਦੀ ਵੱਟ ਵੱਢ ਲਈ, ਕਿਸੇ ਦਾ ਪਾਣੀ ਵੱਢ ਲਿਆ।
ਹਾਂ ਜੀ, ਹਾਂ।
ਹੈਂ, ਜਾਂ ਮੋਟਰ ਪਿੱਛੇ ਜਿੱਦ ਪਏ। ਉਹ ਫਿਰ ਗੱਲ ਤਾਂ ਆ ਗਈ ਨਾ ਤਮਾ ਤੇ।
ਤਮਾ ਤੇ ਆ ਗਈ।
ਲਾਲਚ ਹੋ ਗਿਆ।
ਲਾਲਚ ਹੋ ਗਿਆ।
ਲਾਲਚ ਹੋ ਗਿਆ। ਜੇ ਉਹ ਐਂ ਕਹੇ ਵੀ ਨਾ ਭਾਈ, ਆਹ ਭਾਈ ਦਾ ਖੇਤ ਹੈ, ਜੇ ਇੱਥੇ ਕੋਈ ਉਜਾੜਾ ਹੁੰਦਾ ਜਾਂ ਉਹਦਾ ਪਾਣੀ ਟੁੱਟਦਾ, ਮੈਂ ਇੱਥੇ ਕੋਲੇ ਫਿਰਦਾ, ਉੱਥੇ ਜਾ ਕੇ ਦੋ ਚੇਪੇ ਮਿੱਟੀ ਦੇ ਧਰ ਦਿਆਂ ਵੀ ਚੱਲ ਪਾਣੀ ਨਾ ਟੁੱਟੇ, ਉਹ ਘਰੋਂ ਆਇਆ ਨਹੀਂ, ਮੋਟਰ ਚੱਲਦੀ ਹੈ, ਕੀ ਫਰਕ ਪੈ ਗਿਆ?
ਫਰਕ ਪੈਂਦਾ?
ਫਿਰ ਉਹ ਮੋਹ ਵੱਧ ਜੂ।
ਮੋਹ ਵੱਧ ਜੂ।
ਉਹ ਜੋ ਪਤਾ ਲੱਗੂ, ਉਹ ਆਊਗਾ ਵੀ ਆਹ ਪਾਣੀ ਕਿਹਨੇ ਬੰਦ ਕਰਿਆ? ਉਹ ਕਹੂ, ਇੱਥੇ ਤਾਂ ਮੈਂ ਮਾਰਿਆ ਤੀ ਗੇੜਾ, ਮੈਂ ਬੰਦ ਕਰਿਆ। ਉਹ ਕਹੂ, ਜੇ ਮੇਰਾ ਭਾਈ ਤੀ ਤਾਂ ਬੰਦ ਕਰਕੇ ਗਿਆ, ਹੈਂ, ਮੇਰੀ ਹਮਦਰਦੀ ਕਰੀ, ਫਿਰ ਪਿਆਰ ਪੈ ਗਿਆ।
ਪਿਆਰ ਪੈ ਗਿਆ।
ਜੇ ਸੁਭਾ ਆ ਕੇ ਉਹਦਾ ਵੀ ਕਿਆਰਾ ਜਿਹੜਾ ਭਰਿਆ, ਉਹ ਤੋੜ ਕੇ ਆਪਦੇ 'ਚ ਪਾ ਲਿਆ, ਫਿਰ ਉਹਨਾਂ ਦੀ ਲੜਾਈ ਪੈ ਗਈ।
ਹਾਂ, ਠੀਕ ਹੈ ਗੱਲ।
ਲੜਾਈ ਪੈ ਗਈ, ਉਹ ਲੜਾਈ ਫਿਰ ਗਾਹਾਂ ਵਧ ਜਾਂਦੀ ਹੈ। ਉਹ ਆ ਕੇ ਗਾਲ ਹੀ ਕੱਢ ਦਿੰਦਾ ਪੁੱਠੀ ਸਿੱਧੀ, ਆਹ ਕਿਹਨੇ ਮੇਰੇ ਸਾਲੇ ਨੇ ਮੇਰਾ ਪਾਣੀ ਤੋੜ ਲਿਆ।
ਹਾਂ, ਠੀਕ ਹੈ ਗੱਲ।
ਉਹ ਇਹੀ ਜਿਹੀ ਗੱਲ ਮੂੰਹ ਚੋਂ ਜੱਟਾਂ ਦੇ ਆਉਂਦੀ ਹੈ। ਹਾਂ। ਫਿਰ ਉਹ ਗਾਲੋ ਗਾਲੀ ਹੋ ਜਾਂਦੇ ਨੇ।
ਹਾਂ।
ਗਾਲੋ ਗਾਲੀ ਹੋਏ, ਪੰਚਾਇਤ 'ਚ ਇਕੱਠ ਹੋ ਗਿਆ। ਪੰਚਾਇਤ 'ਚ ਨਾ ਸੁਧਰੇ, ਉਹ ਤਾਂ ਕਹਿੰਦਾ ਮੇਰਾ ਪਾਣੀ ਤੋੜ ਲਿਆ, ਉਹ ਕਹਿੰਦਾ ਮੈਂ ਹੱਥ ਨਹੀਂ ਲਾਇਆ, ਇਹ ਐਵੇਂ ਕਹਿੰਦਾ ਆਪੇ ਟੁੱਟ ਗਿਆ। ਅਖੇ ਸਮਾਂ ਮੇਰਾ ਵੀ ਕਿਆਰਾ ਉਹਨੇ ਮਾਰਤਾ, ਉਹ ਸਮਾਂ ਦੂਏ ਲੋਟ ਚੱਲ ਪੈਂਦਾ। ਉਹ ਪੰਚਾਇਤ 'ਚੋਂ ਗਾਹਾਂ ਫਿਰ ਥਾਣੇ 'ਚ ਵਗ ਜਾਂਦੀ ਹੈ। ਥਾਣੇ 'ਚ ਉਹ ਤੁਹਾਨੂੰ ਦੱਸਿਆ ਹੀ ਹੈ। ਫਿਰ ਉਹ ਦੋਹੇ ਧਿਰਾਂ ਨੂੰ ਪੁੱਛ ਕੇ ਉਹ ਕਹਿੰਦੇ ਨੇ ਵੀ ਉਹ ਗੱਲ ਕੁਛ ਨਹੀਂ, ਜੇ ਪਾਣੀ ਟੁੱਟ ਗਿਆ ਕੀ ਲੋੜ੍ਹਾ ਆ ਗਿਆ?
ਹਾਂ।
ਜਾਂ ਵੱਢ ਲਿਆ ਕੀ ਲੋੜ੍ਹਾ ਆ ਗਿਆ, ਤੇਰਾ ਕਿਆਰਾ ਭਰ ਗਿਆ ਤੇ ਰਮ ਤਾਂ ਤੇਰੀ ਗਈ।
ਗਈ।
ਚੱਲ ਇਹਨੇ ਉਹਦੇ ਵਿੱਚੋਂ ਤੋੜ ਕੇ ਰਮਾ ਲਿਆ ਤਾਂ ਕੀ ਹੋ ਗਿਆ, ਤੁਸੀਂ ਉਧਰ ਹੋ ਕੇ ਸਮਝੌਤਾ ਕਰ ਲਓ, ਨਹੀਂ ਅਸੀਂ ਜ਼ਮਾਨਤਾਂ ਕਰ ਦਿਆਂਗੇ। ਉਹ ਜਦੋਂ ਘੂਰਦੇ ਨੇ, ਫਿਰ ਉਹ ਆਪੇ ਸਮਝੌਤਾ ਕਰਕੇ ਆ ਜਾਂਦੇ ਨੇ, ਪਰ ਦੋਹਾਂ ਧਿਰਾਂ ਦੇ, ਦੋਹੇ ਭਾਈਆਂ ਦੇ ਮੂੰਹ ਮੋਟੇ ਹੋ ਗਏ। ਮੂੰਹ ਮੋਟੇ ਹੋ ਗਏ, ਬੁੜ ਬੁੜ ਕਰਦੇ ਆਏ ਨੇ ਗਾਹਾਂ ਘਰੇ, ਬੁੜੀਆਂ ਬੁੜ ਬੁੜ ਕਰੀ ਜਾਂਦੀਆਂ ਨੇ। ਹਾਂ, ਇਹਦੇ ਆਪਾਂ ਜਾ ਕੇ ਚੁੱਲ੍ਹੇ ਤੇ ਨਹੀਂ ਚੜ੍ਹਨਾ।
ਹਾਂ।
ਇਹਦੇ ਨਾਲ ਬਸ ਮਰਨ ਜੰਮਣ ਆਪਣਾ ਅੱਜ ਤੋਂ ਮੁੱਕ ਗਿਆ। ਹੈਂ, ਮੁੱਕ ਗਿਆ। ਜਾਂ ਭੈਣ ਦਾ ਭਾਈ ਖਾ ਗਿਆ, ਉਹ ਭੈਣ ਕਹਿੰਦੀ ਹੈ, ਮੇਰੇ ਕਨੀ ਤਾਂ ਬਸ ਭਾਈ ਮਰ ਗਏ, ਭਾਈ ਮਰ ਗਏ। ਜਾਂ ਭਾਈ ਦਾ ਭੈਣ ਖਾ ਗਈ, ਉਹ ਕਹਿੰਦਾ, ਮੇਰੇ ਕਨੀ ਤਾਂ ਭਾਈ ਮਰ ਗਏ ਅੱਜ ਕਣੀ, ਸਾਡੇ ਕਨੀ ਤਾਂ ਅੱਜ ਤੋਂ ਮਰੀ ਹੈ।
ਮਰੀ ਹੈ।
ਉਹ ਕਾਹਦੀ ਖਾਤਰ ਲੰਮੀ ਵਿਚਾਰ ਨਹੀਂ ਕਰਦੇ ਵੀ ਨਾ ਤਾਂ ਮੁੜ ਕੇ ਮਿਲੇ ਭਾਈ।
ਨਾ ਭੈਣ।
ਜਦੋਂ ਆਹ ਸਰੀਰ ਦੇ ਵਿੱਚੋਂ ਇਹ ਜੀਵ ਆਤਮਾ ਨਿਕਲ ਗਈ ਨਾ, ਤੇਰਾ ਸਰੀਰ ਆਪ ਹੀ ਨਹੀਂ ਹੱਲਣਾ, ਲੱਕੜ ਬਣ ਜੂ।
ਹਾਂ ਜੀ, ਹਾਂ। ਗੱਲ ਠੀਕ ਹੈ।
ਕਿੱਥੇ ਤੈਨੂੰ ਭਾਈ ਮਿਲੂ, ਕਿੱਥੇ ਤੈਨੂੰ ਭੈਣ ਮਿਲੂ, ਕਿੱਥੇ ਤੈਨੂੰ ਮਾਂ ਪਿਓ ਮਿਲੂ? ਨਾ ਪੁੱਤ ਮਿਲੇ, ਨਾ ਧੀ ਮਿਲੇ, ਨਾ ਮਾਂ ਪਿਓ ਮਿਲੇ। ਜਿਹੜੇ ਮਾਂ ਪਿਓ ਨੂੰ ਧੱਕੇ ਮਾਰਦੇ ਆ, ਜੇ ਮਾੜਾ ਜਿਹਾ ਬੰਦਾ ਲੰਮੀ ਵਿਚਾਰ ਕਰੇ ਵੀ ਇਹਨਾਂ ਨੇ ਆਪਾਂ ਨੂੰ 20 ਵਰ੍ਹੇ ਪਾਲਿਆ, ਪੜ੍ਹਾਇਆ, ਚਾਹੇ ਕੋਈ ਨਾ ਪੜ੍ਹਾਇਆ, ਪਾਲਿਆ ਤਾਂ ਹੈਗਾ ਨਾ, ਪਾਲਿਆ ਤਾਂ ਹੈਗਾ। ਜੇ ਨਾ ਬਾਹਲਾ 10 ਵਰ੍ਹਿਆਂ ਤੱਕ ਤਾਂ ਜਵਾਕ ਨੂੰ ਹਰੇਕ ਹੀ ਪਾਲਦਾ ਹੈ। ਉਦੂੰ ਬਾਅਦ ਤਾਂ ਚੱਲ ਆਪ ਵੀ ਜੇ ਕਰਨ ਲੱਗ ਜੂ ਥੋੜ੍ਹਾ ਘਣਾ, ਚੱਲ ਮੰਨ ਕੇ ਚੱਲ ਉਹ ਕਹਿ ਦੂਗਾ ਮੈਂ ਤਾਂ ਆਪ ਕਰਦਾ।
ਹਾਂ ਜੀ, ਹਾਂ।
ਪਹਿਲਾਂ 10 ਵਰ੍ਹਿਆਂ ਤੱਕ ਤਾਂ ਉਹੀ ਹੈ। ਜੇ ਬੁੜਾ ਬੁੜੀ 5 ਵਰ੍ਹੇ ਵੀ ਪੈ ਗਏ, 2 ਵਰ੍ਹੇ ਵੀ ਮੰਜੇ 'ਤੇ ਪੈ ਗਏ, 2 ਵਰ੍ਹੇ ਤਾਂ ਬੁੜਾ ਬੁੜੀ ਔਖੇ ਹੋ ਗਏ ਲੰਘਾਉਣੇ ਉਹਨਾਂ ਨੂੰ, ਵੀ ਇਹ ਬੁੜੀ ਮੰਜੇ 'ਤੇ ਪਈ ਹੈ, ਇਹਦਾ ਊਂ ਤਾਂ ਮਹਾਰਾਜ ਕਿ ਜੇ ਹੁਣ ਇਹਨੂੰ ਚੱਕ ਲਏ ਚੰਗਾ ਹੀ ਹੈ। ਲੈ ਦੱਸ, ਹੈਂ, ਤੈਨੂੰ ਦਿੱਤਾ ਇਹਨੇ ਵਿਚਾਰੀ ਨੇ ਜਨਮ ਹੈ, ਢਿੱਡ 'ਤੇ ਪਾਉਂਦੀ ਰਹੀ ਹੈ, ਦੁੱਧ ਚੁੰਘਾਉਂਦੀ ਰਹੀ ਹੈ, ਹੈਂ, ਥਾਪੀਆਂ ਮਾਰਦੀ ਆ, ਮੇਰਾ ਲੱਡੂ ਆ, ਮੇਰਾ ਲਾਡੜਾ ਆ, ਮੇਰਾ ਸਿਉਣੇ ਦੀ ਚਿੜੀ, ਉਹ ਤਾਂ ਲਾਡ ਕਰਦੀ ਰਹਿ ਗਈ। ਫਿਰ ਮੁੰਡੇ ਕੀ ਕਰਨਗੇ? ਉਹ ਹੁਣ ਤਾਂ ਬਸ ਸਿਰੇ ਲੱਗੀ ਪਈ, ਆਖਰ ਨੂੰ ਮਰਨਾ ਤਾਂ ਹੈਗਾ ਹੀ ਹੈ। ਹੁਣ ਤਾਂ ਜੇ ਰੱਬ ਚੱਕ ਲੇ ਇਹਨੂੰ ਚੰਗਾ ਸਮਾਂ ਖਹਿੜਾ ਛੁੱਟ ਜੇ। ਹੈਂ, ਐਵੇਂ ਜੇ ਬੁੜੇ ਨੂੰ ਕਹੀ ਜਾਣਗੇ। ਉਹ ਵਿਚਾਰਾ ਖੇਤਾਂ ਦੇ ਵਿੱਚੋਂ ਸਿਰਾਂ 'ਤੇ ਕੱਖ ਢੋ ਕੇ, ਅੱਗੇ ਮਸ਼ੀਨਾਂ ਹੁੰਦੀਆਂ, ਮਸ਼ੀਨਾਂ 'ਤੇ ਹੱਥੀਂ ਟੋਕਾ ਕਰਕੇ ਪਸ਼ੂਆਂ ਨੂੰ ਪਾ ਕੇ ਉਹਨਾਂ ਨੂੰ ਦੁੱਧ ਪਿਆਉਂਦਾ।
ਹਾਂਜੀ।
ਹੈਂ, ਕਿਸੇ ਨੂੰ ਚੁੰਘਾਉਂਦਾ, ਕਿਸੇ ਨੂੰ ਦਹੀਂ ਖਵਾਉਂਦਾ, ਕਿਸੇ ਨੂੰ ਤੱਤਾ ਕਰਕੇ ਪਿਆਉਂਦਾ। ਉਹ ਬਾਪੂ ਦੇ ਦੁੱਧ ਬਾਰੇ ਫਿਰ ਉਦੋਂ ਕਹਿੰਦੇ ਨੇ, ਨਾ ਜੀ, ਇਹਦੇ ਬਲਗਮ ਜੰਮ ਜੂਗੀ, ਬਾਪੂ ਨੂੰ ਦੁੱਧ ਤਾਂ ਡਾਕਟਰ ਨੇ ਬੰਦ ਕਰਿਆ।
ਘੱਟ ਦਿਓ।
ਹਾਂ, ਘੱਟ ਦਿਓ। ਤੇ ਰੋਟੀ ਕਹਿੰਦੇ ਚੋਪੜੀ ਨਾ ਦਿਓ ਬਾਪੂ ਨੂੰ, ਉਹ ਕਹਿੰਦੇ ਖੰਘ ਹੁੰਦੀ ਹੈਗੀ।
ਬਲੱਡ ਵੱਧ।
ਹਾਂ, ਤੇ ਦਾਲ 'ਚ ਘਿਓ ਨਹੀਂ ਪਾਉਣਾ, ਦਹੀਂ ਲੱਸੀ ਨਹੀਂ ਦੇਣੀ, ਖੰਘ ਹੋ ਜਾਂਦੀ ਹੈ। ਲੈ ਦੱਸ, ਬਾਪੂ ਨੂੰ ਫੋਕਾ ਪਾਣੀ ਤੇ ਰੁੱਖੀ ਰੋਟੀ, <laughs> ਕੋਈ ਖੰਘ ਨਹੀਂ ਹੁੰਦੀ ਕਾਸੇ ਨਾਲ, ਕੋਈ ਦੁੱਧ ਨਾਲ ਬਲਗਮ ਨਹੀਂ ਜੰਮਦੀ। ਐਵੇਂ ਇਹ ਦੁਨੀਆ ਦੀਆਂ ਕਹਾਵਤਾਂ ਨੇ, ਡਾਕਟਰ ਪੁੱਠੇ ਵਹਿਮਾਂ 'ਚ ਪਾ ਦਿੰਦੇ ਨੇ। ਕੋਈ ਡਾਕਟਰ ਐਂ ਨਹੀਂ ਕਹਿੰਦਾ ਵੀ ਰੋਜ਼ ਦੇ ਚਾਰ ਕੇਲੇ ਦੇ ਦਿਆ ਕਰੋ ਭਈ ਲਿਜਾ ਕੇ, ਜਾਂ ਜਦੋਂ ਸਿਓ ਹੁੰਦੇ ਨੇ, ਪਾਈਆ ਸਿਓ ਦੇ ਦਿਆ ਕਰੋ। ਜੇ ਜੋ ਅੰਗੂਰਾਂ ਦੀ ਰੁੱਤ ਹੁੰਦੀ ਆ, ਉਦੋਂ ਅੰਗੂਰ ਦੇ ਤੇ ਜਾਂ ਚੀਕੂ ਲਿਜਾ ਕੇ ਦੇ ਤੇ, ਵੀ ਬੁੜ੍ਹੇ ਦਾ ਖੂਨ ਵੱਧਦਾ ਰਹੂ। ਇਹ ਤਾਂ ਕਹਿੰਦੇ ਨਹੀਂ, ਕਹਿੰਦੇ ਬੁੜ੍ਹੇ ਦਾ ਘਿਓ ਬੰਦ ਕਰ ਦਿਓ, ਬੁੜ੍ਹੇ ਦਾ ਦੁੱਧ ਬੰਦ ਕਰ ਦਿਓ। ਲੈ ਦੱਸ, ਡਾਕਟਰਾਂ ਨੂੰ ਵੀ, ਪੜ੍ਹੇ ਗੁਣਿਆਂ ਨੂੰ ਇੰਨਾ ਦਿਮਾਗ ਤਾਂ ਸੋਚਦੇ ਨੇ ਵੀ ਕੁਛ ਬੁੜ੍ਹੇ ਨੂੰ ਕਿਸੇ ਪਾਸੇ ਸੁਹਾਰਾ ਵੀ ਲਾ ਦੇ।
ਗੱਲ ਸਹੀ ਹੈ।
ਹੈਂ, ਜਿਹੜੀ ਚੀਜ਼ ਖਾਣ ਵਾਲੀ ਆ ਤਾਂ ਖੋਹੀ ਤਾਂ ਜਾਂਦਾ, ਦੇਣ ਨੂੰ ਵੀ ਕੋਈ ਕਹਿ ਦੇ ਵੀ ਆਹ ਚੀਜ਼ ਦੇ ਦੇ।
ਖੋਹੀ ਜਾਂਦੇ।
ਹਾਂ। ਹੈਂ, ਜੇ ਠੀਕ ਹੈ, ਇਹ ਖੰਘ ਕਰਦੀ ਹੈ, ਬਾਇ ਕਰਦੀ ਹੈ, ਤੂੰ ਐਂ ਕਹਿ ਦੇ ਵੀ ਬੁੜ੍ਹੇ ਨੂੰ ਭਾਈ ਸਿਆਲ 'ਚ ਆਏ ਸਾਲ 2 ਕਿੱਲੋ ਮੇਥੇ ਰਲਾ ਕੇ ਦਿਆ ਕਰੋ ਪੰਸੇਰੀ ਘਿਓ 'ਚ।
ਉਹੀ ਤਾਂ ਗੱਲ ਆ।
ਵੀ ਪੰਸੇਰੀ ਘਿਓ 'ਚ ਮੇਥੇ ਰਲਾ ਕੇ, ਪਾਈਆ ਕੁ ਦੁੱਧ ਪਾ ਕੇ, ਪਾਈਆ ਅੱਧ ਸੇਰ ਪਾਣੀ, ਦੁੱਧ ਪਾ ਲਿਆ, ਪਾਈਆ ਕੁ ਪਾਣੀ ਪਾ ਲਿਆ, ਵਧੀਆ ਚਾਹ ਤੇ ਇੱਕ ਬਾਟੀ ਮੇਥਿਆਂ ਦੀ ਵੀ ਬਾਪੂ ਨੂੰ ਦਿਆ ਕਰੋ, ਵੀ ਰੰਗਲ ਮੰਗਲ ਰਹੋਗੇ। ਐਂ ਤਾਂ ਕਹਿੰਦਾ ਨਹੀਂ ਕੋਈ। ਅਖੇ ਭਾਈ ਇਹਦੀ ਰੋਟੀ ਰੁੱਖੀ ਚਾਹੀਦੀ ਹੈ, ਦਾਲ ਵੀ ਰੁੱਖੀ ਹੈ ਕਿ ਦੁੱਧ ਵੀ, ਘਿਓ ਵੀ ਬੰਦ ਕਰ ਦਿਓ। ਲੈ, ਬੰਦ ਕਰ ਦਿੰਦੇ ਨੇ ਡਾਕਟਰ, ਉਹ ਬੁੜ੍ਹਾ ਬੁੜ੍ਹੀ ਉਦੋਂ ਕਸੇ ਜਾਂਦੇ ਨੇਗੇ। ਹੈਂ, ਉਹ ਆ ਗਈ ਜਿਹੜੀ ਭੈਣ ਭਾਈਆਂ ਵਾਲੀ ਗੱਲ ਆ। ਉਹ ਕਹਿੰਦਾ ਬੇਬੇ ਮੇਰੇ ਕਣੀ, ਬਾਪੂ ਮੇਰੇ ਕਣੀ, ਵੀ ਤੈਂ ਕੀ ਦਿੱਤਾ? ਉਹ ਹੁਣ ਮੂਹਰੋਂ ਕਹਿੰਦੇ ਨੇ ਭਾਈ ਭਾਈ ਤੇ ਜੇ ਘੱਟ ਬੋਲਣ, ਆਪ 'ਚ ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨੇ, ਲੈ, ਲੈ, ਨੀ ਤੂੰ ਓਦੇ ਦਾ ਬੇਬੇ ਦੀ ਪਿਲਸਣ ਖਾਂਦੀ ਰਹੀ, ਐਂ ਹੱਥ ਕਰ ਕਰ ਦੱਸਣਗੀਆਂ ਆਪ 'ਚ, ਨੀ ਪਿਲਸਣ ਓਦੇ ਦੀ ਖਾਂਦੀ ਰਹੀ।
ਮੈਂ ਸਮਝ ਗਿਆ।
ਹੈਂ, ਦੱਸ ਕਿਤੇ ਬੁੜ੍ਹੇ ਬੁੜ੍ਹੀ ਨੇ ਕਿਸੇ ਜਵਾਕ ਨੂੰ ਰੁਪਈਆ ਨਹੀਂ ਕਿਤੇ ਸਰਿਆ, 10 ਰੁਪਈਏ ਨਹੀਂ ਸਰੇ ਕੁੜੀ ਨੂੰ ਆਈ ਨੂੰ, ਹੈਂ, ਨਾ ਇਹ ਪਿਲਸਣ ਆਉਂਦੀ ਹੈ। ਉਹ ਪਿਲਸਣ ਤਾਂ 250 ਰੁਪਈਆ ਤੀ ਪਹਿਲਾਂ, ਵੀ ਮਹੀਨੇ 'ਚ 250 ਰੁਪਈਏ ਨਾਲ 8 ਰੁਪਈਏ ਰੋਜ਼ ਦੇ ਬੁੜ੍ਹੀ ਦਾ ਨਿਰਵਾਹ ਹੋ ਜੂ। ਹਜੇ ਉਹਦੇ ਵਿੱਚੋਂ ਐਂ ਕਹਿੰਦੇ ਨੇ ਕਿ ਮੇਰੀ ਧੀ ਆਈ ਤੀ, ਲੈ, ਨਾ ਇਹ ਦਾਦੀ ਤੀ, ਦਾਦੀ ਤੋਂ ਐਂ ਨਹੀਂ ਸਰਿਆ ਵੀ 100-50 ਆਪਦੀ ਪੋਤੀ ਨੂੰ ਦੇ ਦਿਆਂ। ਲੈ, ਤੂੰ ਪੋਤੀ ਨੂੰ ਬੁੜ੍ਹੀ ਤਾਂ ਦੇ ਦੇ, ਤੇਰੀ ਧੀ ਹੈ, ਤੈਂ ਜੰਮੀ ਹੈ, ਤੈਂ ਕੀ ਦੇਤਾ?
ਹਾਂ।
ਬੁੜ੍ਹੀ ਵਾਲੀ ਪਿਲਸਣ ਕਨੀ ਨਿਗਾਹ ਮਾਰਨਗੀਆਂ ਬੁੜ੍ਹੀਆਂ, ਉਹ ਗਾਹਾਂ ਮਾਲਕ ਨੂੰ ਸਿਖਾਉਂਦੇ ਨੇ ਆਪਦੇ ਨੂੰ। ਹਾਂ, ਦੇਖ ਤਾਂ ਸਹੀ, ਹੈਂ, ਬੁੜ੍ਹੀ ਦਾ ਸਾਲ ਭਰ ਦਾ 3000 ਰੁਪਈਆ ਆਉਂਦਾ ਸੀਗਾ। 3000 ਰੁਪਈਆ ਦਾ ਦੱਸ ਬੁੜ੍ਹੀ ਨੇ ਕਿੱਥੇ ਖਾ ਲਿਆ? ਐਂ ਕਹੀ ਜਾਣਗੀਆਂ ਵੀ ਕਿੱਥੇ ਤਾਂ ਨਹੀਂ ਖਾ ਲਿਆ। ਉਹ ਉਹਨੂੰ ਚਾਹ ਵੀ ਪਿਆਉਂਦੇ ਨੇ, ਰੋਟੀ ਵੀ ਖਵਾਉਂਦੇ ਨੇ, ਕੱਪੜਾ ਲੀੜਾ ਧੋਂਦੇ ਨੇ, ਸਾਬਣ ਵੀ ਲੱਗਦੀ ਹੈ, ਵੀ ਉਹਦਾ ਖਰਚਾ ਉਹ 250 ਨੂੰ ਹੀ ਤੁਰੀ ਗਿਆ ਬੁੜ੍ਹੀ ਦਾ, ਤੁਸੀਂ ਤਾਂ ਦਿੱਤਾ ਕਿਤੇ ਕੁਛ ਨਹੀਂ। ਹੈਂ, ਇਸ ਲਾਲਚ ਦੇ ਵਿੱਚ ਫਿਰ ਆਪ 'ਚ ਉਹ ਦਰਾਣੀਆਂ ਜਠਾਣੀਆਂ ਜਿੱਦ ਪੈਂਦੀਆਂ ਨੇ। ਜਦੋਂ ਉਹ ਜਿੱਦ ਪਿਆ, ਗਾਹਾਂ ਭਾਈ ਮਗਰ ਆਪ 'ਚ ਜਿੱਦ ਪੈਂਦੇ ਨੇ, ਉਹ ਆਪਦੇ ਟੱਬਰ ਮਗਰ ਲੱਗ ਗਿਆ, ਉਹ ਆਪਦੇ ਮਗਰ ਲੱਗ ਗਿਆ। ਉਹ ਫਿਰ ਦੂਏ ਨੂੰ ਦੂਆ ਕਹੀ ਜਾਊ, ਤੈਂ ਮੈਨੂੰ ਵੱਢ ਕੇ ਖਾ ਲਿਆ, ਉਹ ਤੈਂ ਮੈਨੂੰ ਵੱਢ ਕੇ ਖਾ ਲਿਆ। ਵੀ ਵੱਢ ਕੇ ਕੀ ਖਾ ਲਿਆ ਤੂੰ ਦੱਸ। ਕਈ ਜਣੇ ਮੂੰਹ ਚੋਂ ਕੇ ਵੱਢ ਕੇ ਖਾ ਲਿਆ, ਦੱਸ ਕੋ ਸਕਦਾ ਨਹੀਂ। ਇਹ ਹੈ ਸਾਰੀ ਤਮਾ। ਇਹ ਤਮਾ ਦੇ ਮਗਰ ਲੱਗ ਕੇ ਹਰੇਕ, ਮੈਂ ਬਥੇਰੇ ਦੇਖੇ ਨੇ, ਭੈਣਾਂ ਨਾਲ ਟੁੱਟ ਕੇ ਖੜ੍ਹੀਆਂ ਭੈਣਾਂ।
ਭੈਣਾਂ ਨਾਲੋਂ ਭੈਣਾਂ ਟੁੱਟ ਕੇ ਖੜ੍ਹ ਗਈਆਂ, ਭੈਣਾਂ ਨਾਲੋਂ ਭਾਈ ਟੁੱਟ ਕੇ ਖੜ੍ਹ ਗਏ, ਟੁੱਟ ਕੇ ਖੜ੍ਹ ਗਏ। ਅਖੇ ਬਸ ਸਾਡੇ ਕੋਲੋਂ ਤਾਂ ਮਰ ਗਈ। ਉਹ ਮਰੇ ਤਾਂ ਤੁਸੀਂ ਹੋ ਜਿਹੜੇ ਜਾਂਦੇ ਆਉਂਦੇ ਹੀ ਨਹੀਂ। ਭੈਣ ਕਾਹਨੂੰ ਮਰੀ ਹੈ? ਜਦੋਂ ਤੁਸੀਂ ਜਾਂਦੇ ਆਉਂਦੇ ਨਹੀਂ, ਮਰੇ ਤਾਂ ਤੁਸੀਂ ਹੋ, ਉਹ ਤਾਂ ਉਡੀਕ ਰਹੀ ਹੈ, ਉਹ ਤਾਂ ਫੁੱਲ ਵਾਂਗੂ ਖਿੜ ਜੂਗੀ ਜੇ ਤੁਸੀਂ ਜਾਵੋ।
ਹਾਂ ਜੀ।
ਜਾਂਦਾ ਕੋਈ ਹੈ ਨਹੀਂ, ਬਸ ਸਾਡੇ ਕਣੀਓਂ ਮਰ ਗਈ। ਇਹ ਤਮਾ ਹੈ।
ਬਸ।
ਤਮਾ ਹੈ ਵੀ ਜੇ ਜਾਵਾਂਗੇ ਭੈਣ ਕੋਲੇ, ਕੋਈ ਚੀਜ਼ ਲੈ ਕੇ ਜਾਵਾਂਗੇ 5-400 ਦੀ, ਜਾਂ ਕੱਪੜਾ ਲੀੜਾ ਲੈ ਕੇ ਜਾਵਾਂਗੇ, 5-400 ਲੱਗੂ ਵੀ ਐਵੇਂ 1000 ਰੁਪਈਆ ਲਾਵਾਂਗੇ।
ਫੇਰ ਹੀ ਆਊ।
ਇਹ ਬੁੜੀਆਂ ਦਾ ਸੁਭਾਅ ਹੈ। ਤੂੰ ਛੱਡ ਖਹਿੜਾ, ਇਹ ਪੁਰਾਣੀਆਂ ਸਕੀਰੀਆਂ 'ਚ ਨਹੀਂ ਵਰਤਿਆ ਜਾਂਦਾ। ਤੂੰ ਵਰਤੀ ਜੇ, ਮੈਥੋਂ ਨਹੀਂ ਵਰਤਿਆ ਜਾਂਦਾ।
ਐਡੀ ਦੂਰ ਕਿਹੜਾ ਵਰਤਦਾ?
ਹਾਂ, ਮੈਥੋਂ ਨਹੀਂ ਵਰਤਿਆ ਜਾਂਦਾ ਪੁਰਾਣੀਆਂ ਸਕੀਰੀਆਂ 'ਚ। ਉਹ ਜੇ ਉਹਨੂੰ ਮਾੜਾ ਜਿਹਾ ਕੋਈ ਗਿਆਨ ਸਮਝਾਉਣ ਵਾਲਾ ਹੋਵੇ, ਮੈਂ ਤਾਂ ਕਹਿ ਵੀ ਦਿੰਦਾ ਬਥੇਰੇ ਥਾਈਂ ਵੀ ਉਹ ਵਰਤੇ ਠੀਕ ਹੈ, ਨਹੀਂ ਵਰਤਿਆ ਜਾਂਦਾ। ਚੱਕ ਕੇ ਵੀ ਕੁਛ ਲਿਜਾਂਦੀ ਹੈ ਭੈਣ।
ਹਾਂ।
ਜਾਂ ਭਾਈ ਚੱਕ ਕੇ ਵੀ ਲਿਜਾਂਦਾ ਕੁਛ।
ਹਾਂ ਜੀ।
ਭਾਈ ਆ ਗਿਆ, ਚਾਹੇ ਉਹ ਭੈਣ ਆ ਗਈ, ਵੀ ਚੱਕ ਕੇ ਤਾਂ ਕੁਛ ਨਹੀਂ ਲਿਜਾਏ, ਮਿਲ ਗਏ, ਗਿਲ ਗਏ, ਖੁਸ਼ ਹੋ ਗਏ। ਉਹ ਖੁਸ਼ ਹੋ ਗਿਆ ਵੀ ਮੇਰਾ ਭਾਈ ਆਇਆ, ਉਹ ਕਹੂ ਮੇਰੀ ਭੈਣ ਆਈ ਹੈ। ਚਾਹੇ ਆਪਾਂ ਮਾਮੇ ਭੂਆ ਦੇ ਪੁੱਤਾਂ ਕੋਲੇ ਵਗ ਜਾ, ਜੇ ਭੂਆ ਦੇ ਪੁੱਤਾਂ ਕੋਲੇ ਵਗ ਗਏ, ਉਹ ਖੁਸ਼ ਹੋਣਗੇ ਵੀ ਸਾਡੇ ਮਾਮੇ ਦਾ ਪੁੱਤ ਆ ਗਿਆ। ਜੇ ਮਾਮੇ ਦੇ ਕੋਲੇ ਵਗ ਜਾ, ਉਹ ਕਹੂ ਮੇਰੇ ਭੂਆ ਦੇ ਪੁੱਤ ਆ ਗਏ, ਹੈਂ, ਭੂਆ ਦੀਆਂ ਧੀਆਂ ਆ ਗਈਆਂ, ਭੂਆ ਦੀਆਂ ਨੂੰਹਾਂ ਆ ਗਈਆਂ। ਕੋਈ ਵੀ ਹੈ, ਖੁਸ਼ ਤਾਂ ਹੁੰਦਾ ਹੀ ਹੈ।
ਹੁੰਦਾ ਹੀ ਹੈ।
ਇਹੀ ਇੱਥੇ ਦੁਨੀਆ 'ਤੇ, ਮਾਇਆ ਨਹੀਂ ਕਿਸੇ ਦੇ ਨਾਲ ਜਾਂਦੀ।
ਬਸ। ਨਾ, ਕੁਛ
ਜੇ ਆਪਾਂ ਕਹੀਏ ਆਪਾਂ ਐਵੇਂ ਜਾਣਾ ਗਾ, ਐਵੇਂ 1000 ਰੁਪਈਆ ਲੱਗ ਜੂ, ਇਹ ਹਜ਼ਾਰਾਂ ਨਾਲ ਕੁਛ ਨਹੀਂ ਬਣਦਾ ਹੈਗਾ। ਇਹ ਤਾਂ ਇੱਕ ਮਾਮੂਲੀ ਗੱਲ ਹੈ। ਇਹ ਤਾਂ ਕੁਆਂਟਲ ਤੂੜੀ ਦੇ ਦੇ, ਲੈ 1000 ਬਣ ਗਿਆ, ਕੀ ਵੱਡੀ ਗੱਲ ਹੈ?
ਉਹੀ ਤਾਂ ਗੱਲ ਹੈ।
ਹੈਂ, ਇੱਕ ਕਿੱਲਾ ਅੱਜ ਕੱਲ੍ਹ ਕੱਖਾਂ ਦਾ ਵੱਧ ਬੀਜ ਲੈ, ਉਹੀ 50 ਮਣ ਤੂੜੀ ਬਚ ਜੂ। ਅੱਜ ਕੱਲ੍ਹ ਹਰੇ ਕੱਖ ਪਾਈ ਜਾ।
ਵਧੀਆ।
ਨਾਲੇ ਮਗਰੋਂ ਜੀਰੀ ਲੱਗ ਜਾਊ ਆਪਣੇ, ਉਹ ਖੜ੍ਹੀ ਆ ਮੱਕੀ, ਆਹ ਇੱਧਰ ਮੱਕੀ ਖੜ੍ਹੀ ਆ ਪਹਿਲੇ ਪਾਸੇ, ਉਹ ਵਾਢਾ ਲਾਇਆ ਹੋਇਆ। ਵਾਢਾ ਲਾਇਆ, ਨਾਲੇ ਤਾਂ ਉਨੀ ਜੀਰੀ ਹੋਊ।
ਹਾਂ।
ਨੇ ਜਿਹੜੇ ਕੱਖ ਚਾਰ ਲਾਂਗੇ ਨਫੇ ਦੇ ਨੇ।
ਨਫੇ ਦੇ।
ਨਫੇ ਦੇ, ਨਾਲੇ ਤੂੜੀ ਬਚ ਗਈ, ਨਾਲੇ ਦਾਣਾ ਬਚ ਗਿਆ। ਉਸੇ ਦਾਣੇ ਨਾਲ ਸਾਰੀਆਂ ਸਕੀਰੀਆਂ 'ਚ ਫਿਰੀ ਜਾ ਲੈ, ਮੁੱਕਦੇ ਹੀ ਨਹੀਂ ਪੈਸਾ। ਇਹ ਸੋਚਣ ਦਾ, ਸੋਚਣ ਦਾ। ਜੇ ਆਪਾਂ ਕਹੀਏ ਵੀ ਬੀਜਣ ਨੂੰ ਕੀ, ਹਰੇ ਨੂੰ ਕੌਣ ਲਿਆਊਗਾ?
ਹਾਂ।
ਨਾਲੇ ਘਰੋਂ ਸੰਨੀ ਕਰਾਂਗੇ ਦਾਣਾ ਪਾ ਕੇ, ਨਾਲੇ ਤੂੜੀ ਮੁਕਾਵਾਂਗੇ, ਦਾਣੇ ਮੁਕਾਵਾਂਗੇ, ਘੰਟਾ ਹੱਥ ਮਾਰਾਂਗੇ। ਇਹ ਮੌਜ ਨਾਲ ਭਰ ਕੇ ਲੈ ਜਾ ਟਰਾਲੀ, ਟੋਕਾ ਕਰਕੇ ਟੋਕਰੇ ਭਰ ਭਰ ਪਾਈ ਜਾ, ਨਾਲੇ ਦਾਣਾ ਬਚ ਗਿਆ, ਨਾਲੇ ਤੂੜੀ ਬਚ ਗਈ। ਹੈਂ, ਇਹ ਸੋਚਣ ਦੀ ਹੈ ਗੱਲ। ਹੁਣ ਇੱਥੇ ਆਪਣੇ ਤਾਂ ਐਂ ਹੈ, ਜੇ ਕੋਈ ਹੋਰ ਵੀ ਆ ਜਾਊ, ਦੇਖੋ 2 ਕਿੱਲੇ ਚਾਰਨ ਵਾਲੇ ਤੇ।
ਠੀਕ ਹੈ ਜੀ।
ਤੇ 3 ਕਿੱਲੇ ਉਹ ਖੜ੍ਹੇ ਨੇ, ਕਿੱਲਾ ਸਵਾ ਕਿੱਲਾ ਇੱਧਰ ਹੈ ਮੱਕੀ ਦਾ, ਇਹ ਚਾਰ ਖਾਤਰ ਹੈ।
ਠੀਕ ਹੈ ਜੀ।
ਇਹਦੇ ਵਿੱਚੋਂ ਜਦੋਂ ਛੱਲੀਆਂ ਹੋ ਗਈਆਂ, ਕੋਈ ਮਰਜ਼ੀ ਤੋੜ ਕੇ ਲੈ ਜੇ 10-20 ਛੱਲੀਆਂ, ਅਸੀਂ ਨਹੀਂ ਕਿਸੇ ਨੂੰ ਕੁਛ ਕਹਿੰਦੇ।
ਹਾਂ, ਠੀਕ ਹੈ।
ਅਗਲਾ ਕਹਿੰਦਾ ਵੀ ਚੱਲ ਕੋਈ ਨਹੀਂ, ਜਵਾਕਾਂ ਨੂੰ ਲੈ ਗਿਆ ਤਾਂ ਕੀ ਹੈ, ਇੱਥੇ ਕੀ ਤੋੜਾ ਕੋਈ।
ਹਾਂ।
ਬਾਕੀ ਸਿਰੇ ਜੇ ਹੁਣ ਕੋਈ ਕੱਖਾਂ ਦੀ ਭਰੀ ਨੂੰ ਆ ਗਿਆ ਵੀ ਲੈ ਜਾ ਭਾਈ, ਕੀ ਫਰਕ ਪੈਂਦਾ?
ਕੀ ਫਰਕ ਪੈਂਦਾ?
ਆਪਣੇ ਤਾਂ ਜੀਰੀ ਉਨੀ ਫੇਰ ਨਿਕਲ ਆਊਗੀ ਇਹ ਚੋਂ, ਹੈ ਨਾ?
ਗੱਲ ਸਹੀ।
ਮਾੜੀ ਜਿਹੀ ਸੋਚਣ ਦੀ ਹੁੰਦੀ ਹੈ। ਪਿਆਰ ਸਾਰਿਆਂ ਨੂੰ ਵਧੀਆ।
ਵਧੀਆ ਜੀ।
ਭਾਵੇਂ ਪਿੰਡ ਦਾ ਬੰਦਾ ਹੈ, ਭਾਵੇਂ ਰਿਸ਼ਤੇਦਾਰ ਹੈ, ਭਾਵੇਂ 100 ਕੋਹ ਦਾ ਬੰਦਾ ਹੈ।
ਬਸ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਹੜੰਬਾ ਲੈ ਕੇ ਵਗ ਜਾਂਦੇ ਉੱਥੇ ਮਲੋਟ ਕਣੀ, ਕੋਟਲੀ ਕਣੀ, ਉਹਨਾਂ ਨਾਲ ਅਸੀਂ ਪਿਆਰ ਦੇ ਨਾਲ ਰਹਿੰਦੇ।
ਠੀਕ ਹੈ।
ਉਹ ਸਾਡੇ ਨਾਲ ਪਿਆਰ ਦੇ ਰਹਿੰਦੇ। ਅੱਛਾ, ਜਿਹੜੇ ਭਾਗੀ ਬਾਂਦਰ ਤੇ ਅਸੀਂ ਤੂੜੀ ਵਾਲਿਆਂ ਦੇ ਜਾਂਦੇ, ਉਹ ਇੱਕ ਦੋ ਜ਼ਿਮੀਂਦਾਰ ਤੇ ਚਾਰ ਚਾਰ ਮੁੰਡੇ ਤੇ ਵੱਡਾ ਪਰਿਵਾਰ ਤੇ ਅੱਠ ਭਾਈ ਤੇ ਉਹ ਤਾਏ ਚਾਚਿਆਂ ਦੇ ਪੁੱਤ। ਲੈ ਹੁਣ ਉਹ ਸਾਡੇ ਨਾਲ ਨਾ ਆਉਣ ਜਾਣ 'ਚ ਸਕੀਰੀਆਂ ਵਰਤਦੇ ਨੇ।
ਫੇਰ?
ਵਰਤਦੇ ਨੇ ਤੇ ਉਹ ਪਿਆਰ ਦੀ ਗੱਲ ਹੈ ਨਾ।
ਮੋਹ ਪ੍ਰੇਮ ਦੀ ਗੱਲ।
ਜੇ ਆਪਾਂ ਕਹਿ ਦਈਏ ਆਪਾਂ ਨੇ ਕੀ ਲੈਣਾ ਕਿ ਆਪਾਂ ਤਾਂ ਕਿਰਾਏ ਤੇ ਤੂੜੀ ਕਰਕੇ ਆਏ ਆਂ, ਉਹ ਕਹਿ ਦੇਣਾ ਆਪਾਂ ਨੇ ਕੀ ਲੈਣਾ, ਇਹ ਤਾਂ ਕਿਰਾਏ ਵਾਲੇ ਨੇ।
ਆ ਵੀ ਆਪਾਂ
ਅਸੀਂ ਹਜੇ ਵਰਤਦੇ ਹਾਂ। ਉਹ ਮੁੰਡੇ ਦਾ ਨਾਂ ਦਰਸ਼ਨ ਹੈ, ਹਰਿਆਣੇ 'ਚ ਮਕਰਾਣਾ ਪਿੰਡ ਹੈ। ਹਰਿਆਣੇ 'ਚ ਵਿਆਹ ਹੈ। ਲੈ ਉਹਦੇ ਸਹੁਰਿਆਂ ਤੱਕ ਵੀ ਵਰਤਦੇ ਸੀ।
ਫੇਰ?
ਮਕਰਾਣੇ ਤੱਕ ਵੀ। ਇਹ ਤਾਂ ਮਾੜਾ ਜਿਹਾ ਸੋਚਣ ਦੀ ਗੱਲ ਹੁੰਦੀ ਹੈ ਵੀ ਵਰਤੇਵਾ ਜਿੱਥੇ ਤੱਕ ਵੀ ਰਹਿ ਜੇ ਭੈਣ ਭਾਈ ਨਾਲ, ਭਾਵੇਂ ਪਾਸੇ ਦਾ, ਭਾਵੇਂ ਪਿੰਡ ਦਾ, ਭਾਵੇਂ ਸਕਾ ਭੈਣ ਭਾਈ ਹੈ, ਸ਼ਰੀਕੇ ਦਾ, ਇਹ ਵਰਤੇਵਾ ਜਿਹੜਾ ਪਿਆਰ ਦਾ ਬਾਹਲਾ ਹੀ ਚੰਗੀ ਗੱਲ ਹੈ।
ਚੰਗਾ ਜੀ। ਚੰਗੀ ਚੰਗਾ, ਹਾਂ।
ਹਾਂ, ਜਿਹੜੀ ਇਹ ਅਗਲਾ ਕਹਿੰਦਾ ਮੈਂ ਤਾਂ ਆਪਦੀ ਮੜਕ 'ਚ ਫਿਰੀ ਜਾ ਮੜਕ 'ਚ, ਇਹ ਤਾਂ ਇੱਕ ਦਿਨ ਲੱਕੜਾਂ ਦੇ ਵਿੱਚ, ਵਿੱਚੇ ਮੜਕ ਵਿੱਚੇ ਤੂੰ ਸਾਰੇ ਚਲੇ ਜਾਵੋਗੇ।
ਗੱਲ ਸਹੀ।
ਮੜਕ ਵਾਲੇ ਨੂੰ ਕੋਈ ਨਹੀਂ ਮਗਰੋਂ ਪੁੱਛਦਾ, ਚੰਗੇ ਨੂੰ ਹਰੇਕ ਜੱਸ ਕਰੂਗਾ।
ਠੀਕ ਹੈ ਜੀ ਗੱਲ।
ਹੈਂ? ਲੈ ਚੰਗਾ ਭਾਈ, ਠੀਕ ਹੈ।
ਕਰ ਦੇ ਜੀ।
ਨੀਂਦ ਆਈ ਜਾਂਦੀ।